ਠੀਕ ਹੈ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਕੋਟਲਾ ਮੇਹਰ ਸਿੰਘ ਵਾਲਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ ਚਾਰ ਨਗ ਆ ਜੀ, ਦੋ ਤਾਂ ਬੱਚੇ ਆ ਤੇ ਦੋ ਗੱਭਣ ਵਹਿੜਾਂ ਨੇ ਜੀ। ਦੋਨੇ ਗਰਮੀ ਦੇ ਤੋਹਫੇ ਹੀ ਨੇ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਰਾਜਦੀਪ ਸਿੰਘ ਹੈ ਜੀ, ਪਿੰਡ ਕੋਟਲਾ ਮੇਹਰ ਸਿੰਘ ਵਾਲਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
ਛਿਹੱਤਰ ਪੰਜ ਅੱਸੀ ਉਨਾਹਠ ਨੌ ਸੌ ਅਠੱਤਰ ਜੀ।
ਠੀਕ ਹੈ ਵੀਰੇ, ਚਾਰ ਨਗ ਆ ਜੀ ਅੱਜ।
ਹਾਂਜੀ।
ਇਧਰੋਂ ਕਰਦੇ ਆ ਵੈੜ ਤੋਂ ਸ਼ੁਰੂ ਵੀਰੇ। ਸੂਆ ਕਿੰਨਵਾਂ ਜੀ?
ਇਹ ਦੂਜਾ ਸੂਆ ਸੂਣਾ ਵੀਰੇ।
ਸਮਾਂ ਕਿੰਨਾ ਕੁ ਲਊਗੀ?
ਬਸ ਇਹ ਪੰਜ ਚਾਰ ਦਿਨ ਹੀ ਲਊਗੀ।
ਡੇਟ ਮੁਤਾਬਕ ਕਿੰਨਾ ਕੁ ਭਾਜੂ ਕਰਮ ਵਾਲੀ ਦੁੱਧ?
ਹਾਂਜੀ। ਨੇ ਅਠਾਰਾਂ ਉੱਨੀ ਲੀਟਰ ਦਿੱਤਾ ਵੀਰੇ ਪਹਿਲੇ ਸੂਏ, ਦੂਜੇ ਸੂਏ ਸੂਣਾ ਨੇ।
ਚਲੋ ਐਲਸੀਆਰ ਜਿੰਨੀ ਕੋਈ ਸਾਂਭ ਲੂਗਾ।
ਤੇ ਹਾਂ, ਜਮਾ ਓਕੇ ਡਨ, ਗਾਰੰਟੀ ਆ ਭਰਾ।
ਥਣਾ ਦੀ ਡਨ ਆ ਜੀ? ਭਾਰ ਪਿੱਛੇ ਦੀ ਗਾਰੰਟੀ ਆ? ਠੀਕ ਹੈ, ਠੰਡੀ ਸੀਲ ਵੀ ਪੂਰੀ ਆ?
ਜਮਾ ਸੀਲ ਠੰਡੀ ਆ, ਗਾਰੰਟੀ।
ਠੀਕ ਹੈ, ਤੋਰ ਕੇ ਦਿਖਾ ਦੇ ਵੀਰੇ। ਸੂਆ ਦੂਜਾ ਜੀ, ਗਰਮੀਆਂ ਦਾ ਤੋਹਫਾ। ਦੁੱਧ ਬਾਈ ਦੱਸਦਾ ਕਿ ਪਹਿਲੇ ਸੂਏ ਦਿੱਤਾ ਅਠਾਰਾਂ ਉੱਨੀ ਕਿਲੋ, ਮੱਝਾਂ ਵਰਗਾ ਹੋਊ ਦੁੱਧ, ਸੰਘਣਾ ਜੀ, ਫੈਟ ਆਊ ਚੰਗੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ, ਬਾਕੀ ਚਾਰ ਹੀ ਥਣ ਆ, ਫੋੜ ਸ਼ੰਕ ਭੋਰਾ ਵੀ ਨਹੀਂ। ਡੇਟ ਮੁਤਾਬਕ ਬਾਈ ਦੱਸਦਾ ਕਿ ਹਲੇ ਪੰਜ ਚਾਰ ਦਿਨ ਲੈ ਜੂਗੀ ਜੀ, ਦਿਨ ਇੱਕ ਦੋ ਵੱਧ ਵੀ ਸਕਦੇ ਆ ਜਾਂ ਘੱਟ ਵੀ ਸਕਦੇ ਆ। ਬਾਕੀ ਚਮਕ ਦਮਕ ਵਾਲੀ ਆ ਜੀ। ਥਣਾਂ ਦੀ ਭਾਰ ਪਿੱਛੇ ਦੀ ਬਾਈ ਕਹਿੰਦਾ ਗਾਰੰਟੀ ਹੋਊਗੀ, ਬੇਫਿਕਰ ਹੋ ਜਾਓ। ਹਵਾਨਾ ਸੋਹਣਾ ਤਿਆਰ ਕਰਦੀ ਆਉਂਦੀ ਆ। ਜਿਹੜੀਆਂ ਵਾਲ ਢਿੱਲਾਂ ਤੁਹਾਨੂੰ ਹਵਾਨੇ 'ਚ ਦੇਖ ਰਹੀਆਂ ਨੇ, ਸਾਰੀਆਂ ਕਰਮਾਂ ਵਾਲੀ ਨੇ ਕੱਢ ਕੇ ਸੂਣਾ। ਬਾਕੀ ਵਜਨ ਵਾਲੀ ਆ ਵੀਰੇ ਵੈੜ, ਕੋਈ ਆਏ ਨਹੀਂ ਲਿੱਸੀ ਨਹੀਂ ਫਿੱਕੀ ਨਹੀਂ, ਚੰਗੀ ਸੇਵਾ ਵਾਲੇ ਘਰੋਂ ਆਈ ਆ। ਠੰਡੀ ਸੀਲ ਤੁਹਾਡੇ ਸਾਹਮਣੇ ਆ, ਨਿਆਣਾ ਪਾਉਣਾ ਪਾ ਲਿਓ, ਹਜੇ ਤਾਂ ਗਿੱਠ ਵਾਂਗੂ ਢਿੱਲ ਫਿਰਦੀ ਆ। ਤੇ ਜਿੱਦੇ ਜਮਾ ਕਰਮ ਵਾਲੀ ਤਿਆਰ ਹੋ ਗਈ ਤੇ ਉਹਦੇ ਧੰਨ ਧੰਨ ਕਰਾਉਣੀ ਆ। ਤੇ ਡਿਮਾਂਡ ਵੀਰੇ ਜਮਾ ਲੈਣ ਦੇਣ ਵਾਲੀ ਜਿਹੜੇ ਲੈਣੇ ਹੀ ਆ ਜੀ।
ਮੰਗਣ ਨੂੰ ਤਾਂ ਜਿੰਨਾ ਮਰਜ਼ੀ ਕਰੀ ਜਾਈਏ, ਅਠਾਹਠ ਹਜ਼ਾਰ ਚ ਮਾਨਤਾਨ ਕਰ ਦਾਂਗੇ, ਦੋ ਘੱਟ ਸੱਤਰ ਤੋਂ ਆਪਾਂ ਮਾਨਤਾਨ ਕਰਦਾ।
ਹਾਂਜੀ, ਹੋ ਜੂ ਮਾਨਤਾ ਜੀ। ਠੀਕ ਆ ਬਾਈ। ਬਾਈ ਕਹਿੰਦਾ ਜੇ ਤਾਂ ਮੁੱਲ ਕਰਾਉਣਾ ਤਾਂ ਤੁਸੀਂ ਜਿੰਨਾ ਮਰਜ਼ੀ ਕਰਾ ਲਓ, ਅਠਾਹਠ ਹਜ਼ਾਰ ਚੋਂ ਮਾਣ ਤਾਣ ਹੋ ਜਾਊਗਾ ਜੀ। ਬਾਕੀ ਚੰਗੀ ਆ ਵੈੜ ਵੀਰੇ, ਇੱਕ ਗੱਬਣ ਗੱਬਣ ਦੀ ਡਿਮਾਂਡ ਆ, ਕੱਲ ਨੂੰ ਕਰਮ ਵਾਲੀ ਸੂੰਦੀ ਆ, ਉਹਦੇ ਦੀ ਡਿਮਾਂਡ ਉਹਦੇ ਹੋਊਗੀ ਜੀ।
ਲੈਣ ਦੇਣ ਵਾਲਾ ਮੁੱਲ ਹੀ ਕੀਤਾ ਪਊਗਾ।
ਠੀਕ ਆ, ਜਾਇਜ਼ ਹੀ ਆ ਡਿਮਾਂਡ ਜੀ।
ਹੂੰ।
ਬਾਕੀ ਵੀਰੇ ਦੋ ਨੰਬਰ ਗਿਰ, ਪਿਓਰ ਗਿਰ ਕਹਿ ਸਕਦੇ ਹਾਂ ਜੀ ਆਪਾਂ ਇਹਨੂੰ, ਚੰਗਾ ਵਜਨ ਵਜੂਦ ਆ। ਸੂਆ ਕਿੰਨਵਾਂ ਵੀਰੇ?
ਸੂਆ ਪਹਿਲਣੀ ਹੈ ਵੀਰੇ।
ਦੰਦੋ ਜੀ?
ਦੰਦੋ ਯਾਰ ਚੈੱਕ ਨਹੀਂ ਕਰੀ।
ਠੀਕ ਹੈ ਵੀਰੇ।
ਹਾਂ, ਸਮਾਂ ਲੈ ਜੂ ਵੀਰੇ ਅੱਠ ਦਸ ਦਿਨ ਲੈ।
ਸਮਾਂ ਕਿੰਨਾ ਕੁ ਲੈਂਦੀ ਡੇਟ ਮੁਤਾਬਕ ਜੀ? ਦਸ ਦਿਨ ਖੁੱਲੇ ਹੀ ਲੈ ਜੂ।
ਹਾਂ।
ਠੀਕ ਹੈ ਵੀਰੇ। ਬਾਕੀ ਚੰਗੀ ਸੰਭੀ ਪਲੀ ਆ ਜੀ, ਵਜਨ ਵੀ ਚੰਗਾ, ਹਾਈਟ ਵੀ ਚੰਗੀ ਆ, ਪਿਓਰ ਚ ਪੈ ਜਾਂਦੀ ਆ। ਤੁਹਾਨੂੰ ਪਤਾ ਵੀਰੇ ਗਰਮੀ ਗਰਮੀ ਨਜ਼ਾਰੇ ਦੇ ਦੂ ਦੁੱਧ ਵਾਲੀ, ਕਿਉਂਕਿ ਸੰਘਣਾ ਦੁੱਧ ਹੋਊ, ਮੱਝਾਂ ਵਰਗਾ ਛੇ ਸੱਤ ਫੈਟ ਵਾਲਾ ਹੋਣਾ ਜੀ। ਸਮਾਂ ਜ਼ਰੂਰ ਅੱਠ ਤੋਂ ਦਸ ਦਿਨ ਲੈ ਜੂਗੀ ਜੀ, ਇੱਕ ਦੋ ਦਿਨ ਵੱਧ ਵੀ ਸਕਦੇ ਆ ਜਾਂ ਘੱਟ ਵੀ ਸਕਦੇ ਆ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਤਿਆਰੀ ਸੋਹਣੀ ਕਰਦੀ ਆਉਂਦੀ ਆ, ਸੋਹਣਾ ਹਵਾਨਾ ਪੱਟਿਆ ਜੀ। ਬਾਕੀ ਦਿਨ ਬਹੁਤ ਪਏ ਆ ਬਈ, ਦਸ ਦਿਨ ਬਹੁਤ ਹੁੰਦੇ ਤਿਆਰੀ ਕਰਨ ਨੂੰ। ਬੈਕ ਸਾਈਡ ਤੋਂ ਥਣ ਚੈੱਕ ਕਰ ਸਕਦੇ ਹੋ, ਕੱਲਾ ਕੱਲਾ ਨਿਖੜਵਾ, ਠੰਡੀ ਸੀਲ ਦੀ ਗਾਰੰਟੀ ਹੈ ਜੀ?
ਹਾਂ ਹਾਂ ਬਾਈ, ਜਮਾਂ ਠੰਡੀ ਸੀ।
ਠੀਕ ਆ ਵੀਰੇ, ਬਾਕੀ ਪਿਓਰ ਚ ਹੀ ਪੈ ਜਾਂਦੀ ਹੈ। ਜਿਹਨਾਂ ਨੂੰ ਸਿੰਗਲ ਪਸ਼ੂ ਰੱਖਣਾ ਉਹਨਾਂ ਲਈ ਗਰਮੀ ਰਹਿਤ ਨਗੀਨਾ ਕਹਿ ਸਕਦੇ ਆ, ਕਿਉਂਕਿ ਇੱਕ ਤਾਂ ਕਰਮ ਵਾਲੀ ਗਰਮੀ ਨਹੀਂ ਮਨਾਉਣੀ, ਇੱਕ ਦੁੱਧ ਚੰਗਾ ਦੇਊਗੀ।
ਇੱਧਰ ਪੁੱਤ।
ਕਿੰਨਾ ਕੁ ਪਾਜੂ ਕਰਮ ਵਾਲੀ ਪਹਿਲੇ ਸੂਏ ਵੀਰੇ?
ਦੁੱਧ ਯਾਰ ਚੌਦਾਂ ਪੰਦਰਾਂ ਲੀਟਰ ਦੀ ਗਾਰੰਟੀ, ਬਾਕੀ ਜਮਾਂ ਠੰਡੀ ਸੀਲ ਆ ਵੇਖ।
ਚੰਗੀ ਆ ਜੀ। ਲਓ ਜੀ, ਆਏ ਦਾ ਹੱਥ ਨਹੀਂ ਲਵਾਉਣ ਨਹੀਂ ਦਿੰਦੀ ਹੁੰਦੀ ਆ।
ਗਾਰੰਟੀ। ਹਾਂ, ਭਲਾ ਜਵਾਕ ਬਹਿ ਜੇ ਥੱਲੇ ਯਾਰ ਇੰਨੀ।
ਇਹ ਤਾਂ ਕਰਮ ਵਾਲੀ ਪੂਛ ਚੱਕ ਕੇ ਖੜ ਗਈ, ਤੁਹਾਡੇ ਸਾਹਮਣੇ ਆ, ਪੂਛ ਚੱਕ ਕੇ ਖੜ ਗਈ ਆ। ਤੇ ਭਲਾ ਨਿਆਣਾ ਪਾਉਣਾ ਪਾ ਲਿਓ, ਨਹੀਂ ਪਾਉਣਾ ਨਾ ਪਾਇਓ। ਤੇ ਇਹਦੀ ਡਿਮਾਂਡ ਕੱਚੀ ਕੱਚੀ ਦੀ ਬਾਈ?
ਡਿਮਾਂਡ ਯਾਰ ਇਹਦਾ ਪੰਤਾਲੀ ਹਜ਼ਾਰ ਦੀ ਦੇਣਾ।
ਹੋ ਜੂ ਮਾਨਤਾਨ ਜੀ?
ਬਾ ਮਾਨਤਾ ਨਹੀਂ ਹੋਊਗਾ ਜ਼ਿਆਦਾ।
ਠੀਕ ਹੈ, ਜਾਇਜ਼ ਡਿਮਾਂਡ ਆ, ਚੰਗੀ ਆ ਵੈੜ।
ਹੂੰ।
ਬਾਕੀ ਦੰਦੋਂ ਬਾਈ ਕਹਿੰਦਾ ਚੈੱਕ ਨਹੀਂ ਕੀਤੀ। ਤੇ ਦੋ ਬਾਈ ਕੋਲ ਬੱਚੇ ਆ ਜੀ ਛੋਟੇ, ਇੱਕ ਤਾਂ ਪੈਂਦੀ ਆ ਜਰਸੀ 'ਚ, ਇੱਕ ਥੋੜਾ ਜਿਹਾ ਜਰਸੀ ਕ੍ਰੋਸ ਅੰਗ ਆ ਜਾਂਦਾ ਜੀ। ਕਿੰਨੀ ਕਿੰਨੀ ਉਮਰ ਆ ਵੀਰੇ ਦੋਨਾਂ ਬੱਚਿਆਂ ਦੀ?
ਇਹਦੀ ਹੋਊਗੀ ਆ ਪੰਜਾਂ ਕੁ ਮਹੀਨਿਆਂ ਦੀ ਹੋਊਗੀ।
ਹਾਂਜੀ, ਇਹ ਸੱਤਾਂ ਕੁ ਦੀ ਹੋਊ।
ਹਾਂ, ਇਹ ਸੱਤਾਂ ਕੁ ਦੀ ਲਾ ਲਓ। ਹੂੰ।
ਫੋਟ ਛਾਂਗ ਤਾਂ ਕਿਸੇ ਦੇ ਨਹੀਂ?
ਨਹੀਂ ਨਹੀਂ, ਕਿਸੇ ਦੇ ਨਹੀਂ ਪੁੱਛਣ।
ਗਾਰੰਟੀ ਆ। ਝੋਲੀ ਦਿਖਾ ਦੀ ਮਾੜੀ ਜੀ ਇਹਦੀ।
ਹਾਂ, ਝੋਲੀ ਦੇ।
ਲਓ ਜੀ, ਆਪਾਂ ਝੋਲੀ ਚੈੱਕ ਕਰਾ ਦਿੰਨੇ ਆ। ਸੋਹਣੀ ਝੋਲੀ ਆ, ਥੋੜਾ ਜਿਹਾ ਡਰਦੇ, ਚਲੋ ਕੋਈ ਗੱਲ ਨਹੀਂ।
ਹੂੰ।
ਬਾਕੀ ਗਾਰੰਟੀ ਆਪਣੀ ਫੋੜ ਛਾਂਗ ਦੀ, ਕੋਈ ਦੂਰੋਂ ਨੇੜੋਂ ਚੱਲ ਕੇ ਆ ਜੇ ਆਪਣੀ ਜ਼ਿੰਮੇਵਾਰੀ ਹੋਊਗੀ, ਕਿਉਂਕਿ ਬੱਚੇ ਆ ਨਾ ਥੋੜੇ ਜਿਹੇ ਡਰਦੇ ਆ, ਤੇ ਜੇ ਆਪਾਂ ਦਿਖਾਤੀ ਤਾਂ ਕੋਸ਼ਿਸ਼ ਕਰ ਲੈਂਦੇ ਆ ਝੋਲੀ ਦਿਖਾਉਣ ਦੀ।
ਹਾਂ ਬਾਈ, ਹਾਂ ਗਾਰੰਟੀ ਆ। ਹਾਂ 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 ਹਾਂ।
ਤੇ ਇਹ ਫਿਰ ਠੀਕ ਹੈ ਜੀ, ਜੋੜੇ ਦੀ ਡਿਮਾਂਡ ਕਰਨੀ ਕਿ ਇਕੱਲੇ ਦੀ ਜੀ?
ਨਹੀਂ ਨਹੀਂ, ਚਾਰ ਹੀ ਆ ਥਣ, ਕੋਈ ਫੋਟ ਛਾੜ ਨਹੀਂ। ਬਸ ਜੋੜੇ ਦੀ ਮੰਗਦੇ ਆ ਯਾਰ, ਗਿਆਰਾਂ ਹਜ਼ਾਰ ਮੰਗਦੇ ਆ ਯਾਰ।
ਕਿੰਨੇ ਜੀ? ਹੋ ਜੂ ਮਾਨਤਾਨ?
ਹਾਂ, ਹੋ ਜੂ।
ਠੀਕ ਹੈ ਜੀ, ਬਾਕੀ ਬੱਚੇ ਸਾਂਭਣ ਵਾਲੇ ਆ, ਛੋਟੇ ਜਿਹੇ ਭਾਅ 'ਚ ਤੁਹਾਨੂੰ ਮਿਲ ਜਾਣੇ ਆ।
ਹੂੰ।
ਗਿਆਰਾਂ ਹਜ਼ਾਰ ਰੁਪਏ ਚ ਮਾਣ ਤਾਣ ਹੋ ਜਾਊਗਾ ਜੀ। ਜਿਹਨੂੰ ਕੋਈ ਵੀ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਚੱਲੂਗਾ ਜੀ। ਧੰਨਵਾਦ।